ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾ ਕਾਰਟੂਨ ਵਾਲੀ ਵੀਡੀਓ ਦੇ ਉੱਤੇ ਕੰਮ ਕਰਨਾ ਚਾਹੁੰਦੇ ਨੇ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਫੋਨ ਵੀ ਕੀਤਾ, ਮੈਸੇਜ ਵੀ ਕੀਤਾ, ਤੇ ਉਹ ਮਤਲਬ ਵੀ ਹਜੇ ਤੱਕ ਵੀ ਮੈਨੂੰ ਮੈਸੇਜ ਕਰਕੇ ਪੁੱਛਦੇ ਰਹਿੰਦੇ ਕਿ ਵੀਰ ਜੀ, ਮਤਲਬ ਅਸੀਂ ਕਾਰਟੂਨ ਵਾਲਾ ਇੱਕ ਚੈਨਲ ਬਣਾਉਣਾ ਚਾਹੁੰਦੇ ਹਾਂ, ਵੀ ਅਸੀਂ ਉਸ ਤੇ ਕਿਵੇਂ ਕੰਮ ਕਰੀਏ ਜੀ। ਸੋ ਇਹ ਵੀਡੀਓ ਉਹਨਾਂ ਲਈ ਬਹੁਤ ਜ਼ਰੂਰੀ ਵੀਡੀਓ ਵਾ। ਇਸ ਵੀਡੀਓ ਨੂੰ ਪਲੀਜ਼ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਨਾ, ਤੁਹਾਨੂੰ ਕੁਝ ਵੀ ਨਹੀਂ ਸਮਝ ਆਉਣਾ ਹੈਗਾ ਜੀ, ਕਿਉਂਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਪ੍ਰੋਪਰਲੀ ਇੱਕ ਇਹੋ ਜਿਹੀ ਐਪਲੀਕੇਸ਼ਨ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਉਹ ਐਪਲੀਕੇਸ਼ਨ ਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਹਾਡਾ ਜਿਹੜਾ YouTube channel ਆ ਉਹ ਬੜੀ ਛੇਤੀ ਗਰੋ ਹੋ ਜਾਏਗਾ। ਜਿਹੜੀ ਇਹ ਐਪਲੀਕੇਸ਼ਨ, ਇਹਦੀ ਕੀ ਖਾਸੀਅਤ ਆ? ਇਸ ਐਪਲੀਕੇਸ਼ਨ ਦੇ ਵਿੱਚ ਨਾ ਦੇਖੋ ਜੀ, ਤੁਹਾਨੂੰ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਬਣਿਆ ਬਣਾਇਆ ਮਿਲੇਗਾ। ਜਿਹੜੀ ਕਾਰਟੂਨ ਦੇ ਪਿੱਛੇ ਜਿਹੜੇ ਬੱਚਿਆਂ ਦੀ ਵੀਡੀਓ ਚੱਲਦੀ ਹੈ, ਕਾਰਟੂਨ ਦੇ ਉੱਤੇ ਬੈਕਗ੍ਰਾਉਂਡ ਬਣੀ ਹੁੰਦੀ ਹੈ ਨਾ, ਉਹ ਵੀ ਤੁਹਾਨੂੰ ਲਗਾਉਣ ਦੀ ਲੋੜ ਨਹੀਂ ਹੈਗੀ। ਜਿਹੜੇ ਪੰਛੀ ਪੁੰਛੀ ਉੱਡਦੇ ਨੇ, ਜਾਂ ਫਿਰ A for Apple ਹੋ ਗਿਆ, B for ball ਹੋ ਗਿਆ, ਜਾਂ ਕਵਿਤਾਵਾਂ ਹੋ ਗਈਆਂ, ਤੁਹਾਨੂੰ ਸਾਰਾ ਕੁਝ ਉਹ ਐਪਲੀਕੇਸ਼ਨ ਤੋਂ ਮਿਲੇਗਾ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ ਮਿਲੇਗਾ। ਇਹਦੇ ਤੇ ਕੀ ਆ, ਸਿਰਫ ਤੁਹਾਡੀ ਪੰਦਰਾਂ ਤੋਂ ਲੈ ਕੇ ਵੀਹ ਮਿੰਟ ਦੀ ਮਿਹਨਤ ਆ। ਮੰਨ ਕੇ ਚੱਲੋ ਜੇ ਤੁਸੀਂ ਦੋ ਤਿੰਨ ਘੰਟੇ ਵੀ ਤੁਸੀਂ ਉਸ ਐਪਲੀਕੇਸ਼ਨ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ ਜੀ, ਤਾਂ ਦੋ ਤਿੰਨ ਘੰਟੇ ਦੇ ਵਿੱਚ ਤੁਸੀਂ ਉਸ ਐਪਲੀਕੇਸ਼ਨ ਤੇ ਤੁਸੀਂ ਮੰਨ ਕੇ ਚੱਲੋ ਤੁਸੀਂ ਚਾਰ ਤੋਂ ਲੈ ਕੇ ਪੰਜ ਵੀਡੀਓ ਤੁਸੀਂ ਡੇਲੀ ਬਣਾ ਲਓਗੇ। ਜਦੋਂ ਤੁਸੀਂ ਚਾਰ ਤੋਂ ਪੰਜ ਡੇਲੀ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ, ਤਾਂ ਤੁਸੀਂ ਡੇਲੀ ਮੰਨ ਕੇ ਚੱਲੋ ਦੋ ਵੀਡੀਓ YouTube, Facebook, Instagram ਤੇ ਅਪਲੋਡ ਕਰੋ, ਤੁਹਾਡਾ ਜਿਹੜਾ YouTube channel ਆ ਉਹ ਦੇਖਿਓ ਕਿੰਨੀ ਛੇਤੀ ਗਰੋ ਕਰੇਗਾ, ਤੇ ਤੁਸੀਂ ਇਹ ਤੋਂ ਅਰਨਿੰਗ ਤੁਸੀਂ ਪੰਜਾਹ ਸੱਠ ਹਜ਼ਾਰ ਰੁਪਇਆ ਤੁਸੀਂ ਮਹੀਨੇ ਤੇ ਬੜੇ ਆਰਾਮ ਨਾਲ ਕਮਾ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਹੈਗੇ ਨੇ ਨਾ, ਜਿਹੜੇ ਕਹਿੰਦੇ ਕਿ ਵੀਰ ਜੀ ਅਸੀਂ ਮਤਲਬ ਵੀ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਆ, ਜਿਹੜੇ ਹਾਊਸ ਵਾਈਫ ਹੈਗੀਆਂ ਨੇ, ਜਿਹੜੇ ਕਹਿੰਦੇ ਵੀਰ ਜੀ ਅਸੀਂ ਘਰੇ ਹੀ ਬੈਠੇ ਰਹਿੰਦੇ ਆ, ਵੀ ਸਾਨੂੰ ਕੋਈ ਤਰੀਕਾ ਦੱਸੋ, ਇਹ ਤਰੀਕਾ ਜਿਹੜਾ ਉਹਨਾਂ ਵਾਸਤੇ ਬਹੁਤ ਵਧੀਆ ਵਾ। ਤੁਸੀਂ ਸਿਰਫ ਆਪਣਾ ਮੋਬਾਈਲ ਫੋਨ ਦੇ ਉੱਤੇ ਹੀ ਤੁਸੀਂ ਇਹ ਕੰਮ ਕਰਨਾ ਵਾ। ਉਹ ਕਿਹੜੀ ਐਪਲੀਕੇਸ਼ਨ ਆ, ਉਹਨੂੰ ਕਿਵੇਂ ਡਾਊਨਲੋਡ ਕਰਨਾ, ਉਹ ਤੇ ਤੁਸੀਂ ਕਿਵੇਂ ਕੰਮ ਕਰਨਾ, ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਵੀਡੀਓ ਨੂੰ ਅੱਗੇ ਕਰ ਕਰਕੇ ਦੇਖੋਗੇ ਨਾ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਇਸ ਕਰਕੇ ਵੀਡੀਓ ਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੇਖਿਓ, ਕਿਉਂਕਿ ਮੈਂ ਇਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਪ੍ਰੋਪਰਲੀ ਬਰੀਕੀ ਚੀਜ਼ਾਂ ਸਮਝਾਉਂਗਾ, ਜਿਹੜੀਆਂ ਤੁਹਾਨੂੰ ਕੋਈ ਹੋਰ ਯੂਟਿਊਬਰ ਜਿਹੜਾ ਤੁਹਾਨੂੰ ਨਹੀਂ ਦੱਸੇਗਾ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾ ਜੀ। ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਦੇਖੋ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾਣਾ। ਅਗਰ ਤੁਹਾਡੇ ਕੋਲ ਆਈਫੋਨ ਆ ਤਾਂ ਤੁਸੀਂ ਆਪਣੀ ਐਪ ਸਟੋਰ ਦੇ ਵਿੱਚ ਚਲੇ ਜਾਣਾ। ਤਾਂ ਤੁਸੀਂ ਇੱਥੇ ਜਾ ਕੇ ਸਰਚ ਕਰਨ ਕਰਨਾ ਵਾ ਕੈਨਵਾ। ਕੈਨਵਾ ਆ ਜਾਏਗਾ, ਦੇਖੋ ਕੈਨਵਾ ਆ ਗਿਆ। ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਜਿਹੜਾ ਕੈਨਵਾ ਹੋਏਗਾ ਉਹਦਾ ਇੰਟਰਫੇਸ ਕੁਛ ਇੱਦਾਂ ਦਾ ਹੋਏਗਾ। ਦੇਖੋ ਜੀ, ਤੁਸੀਂ ਇਹਨੂੰ ਓਪਨ ਕਰ ਲੈਣਾ। ਜਿਨ੍ਹਾਂ ਨੇ ਮੇਰੀ ਲਾਈਵ ਵਰਕਸ਼ਾਪ ਲਗਾਈ ਸੀ ਉਹਨਾਂ ਨੂੰ ਮੈਂ ਦੱਸਿਆ ਸੀ ਇਹਦੇ ਇਹਨੂੰ ਤੁਸੀਂ ਡਾਊਨਲੋਡ ਕਰਕੇ ਤੁਸੀਂ ਇਹਦੇ ਤੇ ਕਿਵੇਂ ਕੰਮ ਕਰਨਾ ਵਾ। ਤੁਸੀਂ ਇਹਨੂੰ ਡਾਊਨਲੋਡ ਕਰਕੇ ਤੁਸੀਂ ਇਹਨੂੰ ਓਪਨ ਕਰ ਲੈਣਾ। ਮੈਂ ਇਹਨੂੰ ਪਹਿਲਾਂ ਹੀ ਆਲਰੇਡੀ ਡਾਊਨਲੋਡ ਕੀਤਾ। ਤੇ ਇਹਨੂੰ ਤੁਸੀਂ ਸਾਈਨ ਇਨ ਕਰਨਾ ਆਪਣੀ ਜੀਮੇਲ ਨਾਲ। ਜਦੋਂ ਤੁਸੀਂ ਇਹਨੂੰ ਇੱਦਾਂ ਓਪਨ ਕਰ ਲਓਗੇ ਤਾਂ ਦੇਖੋ ਤੁਹਾਡੇ ਸਾਹਮਣੇ ਕੁਝ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਤੁਸੀਂ ਕੋਈ ਹੋਰ ਕਿਸੇ ਆਪਸ਼ਨ ਤੇ ਨਹੀਂ ਜਾਣਾ ਹੈਗਾ। ਤੁਸੀਂ ਆ ਜਿੱਥੇ ਵੀਡੀਓ ਲਿਖਿਆ ਨਾ ਜੀ, ਤੁਸੀਂ ਆ ਵੀਡੀਓ ਦੇ ਉੱਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਵੀਡੀਓ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆ ਜਾਏਗਾ। ਤੁਸੀਂ ਹੋਰ ਕਿਸੇ ਚੀਜ਼ ਨੂੰ ਨਹੀਂ ਛੇੜਨਾ, ਤੁਸੀਂ ਸਿਰਫ ਵੀਡੀਓ ਤੇ ਜਾਣਾ। ਵੀਡੀਓ ਤੇ ਜਾਣ ਤੋਂ ਬਾਅਦ ਨੰਬਰ ਇੱਕ ਤੇ ਆ ਗਿਆ ਨੀਚੇ ਵੀਡੀਓ, ਤੁਸੀਂ ਆ ਵੀਡੀਓ ਤੇ ਕਲਿੱਕ ਕਰ ਦੇਣਾ। ਫਿਰ ਤੁਹਾਨੂੰ ਕੁਝ ਇਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੇਗਾ। ਦੇਖੋ ਅੱਜ ਇੱਥੇ ਲਿਖਿਆ ਨਾ ਨੰਬਰ ਇੱਕ ਦੇ ਉੱਤੇ ਕ੍ਰੀਏਟ ਬਲੈਂਕ ਹਨਾ ਵੀਡੀਓ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਿੱਥੇ ਪਲੱਸ ਦਾ ਨਿਸ਼ਾਨ ਦਿੱਤਾ ਹੋਇਆ ਜੀ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਦਾਂ ਦਾ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਕੁਛ ਨਾ ਇੱਦਾਂ ਦਾ ਇੰਟਰਫੇਸ ਤੁਹਾਨੂੰ ਦੇਖਣ ਨੂੰ ਮਿਲੇਗਾ, ਬਿਲਕੁਲ ਬਲੈਕ ਐਂਡ ਵਾਈਟ ਹੋਊਗਾ। ਜੋ ਤੁਸੀਂ ਚਾਹੁੰਦੇ ਹੋ, ਜੋ ਤੁਸੀਂ ਸੋਚਣਾ ਚਾਹੁੰਦੇ ਹੋ ਨਾ, ਤੁਸੀਂ ਉੱਦਾਂ ਦਾ ਇੱਥੇ ਚੀਜ਼ ਬਣਾ ਸਕਦੇ ਹੋ। ਤੁਸੀਂ ਕੀ ਕਰਨਾ ਇਸ ਤੋਂ ਬਾਅਦ, ਤੁਸੀਂ ਇੱਥੇ ਦੇਖੋ ਸਰਚ ਬਾਰ ਆਇਆ ਨਾ ਜੀ, ਇੱਥੇ ਆਹ ਸਰਚ ਬਾਰ ਆਇਆ ਵਾ। ਤੁਸੀਂ ਕੀ ਕਰਨਾ ਵਾ, ਤੁਸੀਂ ਆਹ ਸਰਚ ਬਾਰ ਦੇ ਵਿੱਚ ਜਾ ਕੇ ਨਾ ਇਹ ਤੋਂ ਨੀਚੇ ਦੇਖੋ ਇੱਥੇ ਲਿਖਿਆ ਹੋਇਆ design, element, text, camera roll, brand ਹੈ ਨਾ। ਤੁਸੀਂ ਕੀ ਕਰਨਾ, ਇੱਥੇ ਐਲੀਮੈਂਟ 'ਤੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਸਰਚ ਲਿਖਿਆ, ਸਰਚ 'ਤੇ ਤੁਸੀਂ ਲਿਖਣਾ ਜੀ, ਇਹ ਤੁਸੀਂ ਇੱਥੇ ਲਿਖਣਾ ਲੈਂਡਸਕੇਪ ਆ ਗਿਆ। ਦੇਖੋ ਲੈਂਡਸਕੇਪ ਤੁਸੀਂ ਲਿਖ ਦੇਣਾ। ਇੱਦਾਂ ਜਦੋਂ ਕਲਿੱਕ ਕਰੋਗੇ ਨਾ, ਤੁਹਾਡੇ ਸਾਹਮਣੇ ਦੇਖੋ ਨੀਚੇ ਦੇਖੋ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਉੱਪਰ ਚੱਕ ਕੇ ਇਹਨੂੰ ਦਿਖਾਉਣਾ। ਦੇਖੋ ਬਹੁਤ ਸਾਰੇ ਤੁਹਾਨੂੰ ਡਿਜ਼ਾਈਨ ਦੇ ਦਿੱਤੇ ਇਹਨੇ ਬਣਾ ਕੇ ਨਾ, ਦੇਖੋ ਕਿੰਨੇ ਡਿਜ਼ਾਈਨ ਦੇ ਦਿੱਤੇ। ਤੁਸੀਂ ਇਹ ਜਿਹੜੀ ਨੰਬਰ ਇੱਕ 'ਤੇ ਆਪਸ਼ਨ ਆ ਸੀ ਓਲ ਦੇ ਉੱਤੇ, ਤੁਸੀਂ ਇੱਥੇ ਸੀ ਓਲ ਦੇ ਉੱਤੇ ਕਲਿੱਕ ਕਰ ਦੇਣਾ, ਤੁਹਾਨੂੰ ਕੁਛ ਇੱਦਾਂ ਦੇ ਇੰਟਰਫੇਸ ਦੇਖਣ ਨੂੰ ਮਿਲਣਗੇ ਜੀ। ਆਹ ਨੰਬਰ ਇੱਕ ਵਾਲੀ ਆਪਸ਼ਨ 'ਤੇ ਤੁਸੀਂ ਕਲਿੱਕ ਕਰਨਾ। ਜਿੱਦਾਂ ਦੀ ਤੁਹਾਡੀ ਵੀਡੀਓ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਉੱਦਾਂ ਦੀ ਬੈਕਗਰਾਊਂਡ ਤੁਸੀਂ ਲੈ ਲੈਣੀ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਠੀਕ ਹੈ ਜੀ। ਤੁਸੀਂ ਆਹ ਬੈਕਗਰਾਊਂਡ ਤੁਸੀਂ ਇੱਥੇ ਲੈ ਕੇ ਤੁਸੀਂ ਇੱਦਾਂ ਦੀ ਇੱਥੇ ਕਲਿੱਕ ਕਰ ਦੋਗੇ। ਆਹ ਦੇਖੋ, ਅਗਰ ਤੁਸੀਂ ਹੋਰ ਚਾਹੁੰਦੇ ਹੋ, ਤੁਹਾਨੂੰ ਮੈਂ ਇੱਕ ਹੋਰ ਦੱਸਦਾ। ਮੰਨ ਕੇ ਚੱਲੋ ਤੁਸੀਂ ਆਹ ਬੈਕਗਰਾਊਂਡ ਨਹੀਂ ਲਗਾਉਣਾ ਚਾਹੁੰਦੇ ਹੈਗੇ, ਤੁਸੀਂ ਕਹਿੰਦੇ ਕਿ ਵੀਰ ਜੀ ਅਸੀਂ ਆਪਣੀ ਬੈਕਗਰਾਊਂਡ ਲਗਾਉਣਾ ਚਾਹੁੰਦੇ ਹਾਂ, ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਡਾਊਨਲੋਡ ਕਰ ਲਓ, ਗੂਗਲ ਦੇ ਉੱਤੇ ਜਾਓ, ਉਹ ਤੋਂ ਕੋਈ ਫੋਟੋ ਤੁਸੀਂ ਡਾਊਨਲੋਡ ਕਰ ਲਓ। ਇੱਥੇ ਅਪਲੋਡ ਲਿਖਿਆ, ਅਪਲੋਡ 'ਤੇ ਜਾਓਗੇ ਤੁਹਾਨੂੰ ਬਹੁਤ ਸਾਰੀਆਂ ਆਪਸ਼ਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਹੈ ਨਾ। ਤੁਸੀਂ ਉਹਦੇ 'ਤੇ ਅਪਲੋਡ ਕਰ ਲੈਣਾ। ਤੁਸੀਂ ਉੱਤੇ ਜਾ ਕੇ ਮੰਨ ਲਓ ਤੁਸੀਂ ਅਪਲੋਡ ਫਾਈਲ 'ਤੇ ਜਾਓਗੇ, ਤੁਸੀਂ ਆਹ ਫੋਟੋ 'ਤੇ ਜਾਓਗੇ, ਤੁਸੀਂ ਚੂਜ਼ ਫਾਈਲ 'ਤੇ ਆ ਜਾਓਗੇ, ਇੱਥੇ ਫੋਟੋ ਲਾਇਬ੍ਰੇਰੀ 'ਚ ਚਲੇ ਜਾਓਗੇ। ਤੁਸੀਂ ਫੋਟੋ ਲਾਇਬ੍ਰੇਰੀ ਦੇ ਵਿੱਚ ਜਾਓ, ਜੋ ਵੀ ਤੁਸੀਂ ਮਤਲਬ ਮੰਨ ਕੇ ਚਲੋ ਬੈਕਗਰਾਊਂਡ ਫੋਟੋ ਜਾਂ ਕੁਛ ਵੀ ਤੁਸੀਂ ਡਾਊਨਲੋਡ ਕੀਤਾ ਹੋਇਆ, ਤੁਸੀਂ ਇੱਥੇ ਜਾ ਕੇ ਨਾ ਉਹ ਚੀਜ਼ ਨੂੰ, ਫੋਟੋ ਨੂੰ ਤੁਸੀਂ ਚੱਕ ਲੈਣਾ। ਮੈਂ ਮੇਰੇ ਖਿਆਲ 'ਚ ਮੈਂ ਕੋਈ ਲੱਗਦਾ ਕੀਤੀ ਨਹੀਂ ਹੈਗੀ, ਮੇਰੇ ਕੋਲ ਕੋਈ ਹੈ ਨਹੀਂ ਗੀ, ਇਸ ਕਰਕੇ ਮੈਂ ਉਹੀ ਚੀਜ਼ ਲਵਾਂਗਾ। ਮੈਂ ਇੱਥੇ ਜਾਵਾਂਗਾ, ਇਹ ਆਪਣੇ ਆਪਣੇ ਐਲੀਮੈਂਟ ਦੇ ਵਿੱਚ ਜਾਵਾਂਗਾ, ਇੱਥੇ ਆਹ ਆਪਸ਼ਨ ਲੈ ਲਾਂਗਾ। ਮੈਂ ਇੱਥੇ ਜਾ ਕੇ ਮੈਨੂੰ ਕਲਿੱਕ ਕਰਾਂਗਾ ਜੀ, ਇਹਨੂੰ ਮੈਂ ਇੱਥੇ ਜਾ ਕੇ ਕਰ ਦਾਂਗਾ। ਆਹ ਦੇਖੋ ਫੋਟੋ ਹੋ ਗਈ ਹੈ। ਦੇਖੋ ਇਹਨੂੰ ਥੋੜ੍ਹਾ ਜਿਹਾ ਸਾਈਜ਼ ਇਹਦਾ ਮੈਂ ਥੋੜ੍ਹਾ ਛੋਟਾ ਕਰਦਾ। ਦੇਖੋ ਆਹ ਬੈਕਗਰਾਊਂਡ ਕਿੰਨੀ ਸੋਹਣੀ ਆ ਗਈ ਆ। ਹੁਣ ਦੇਖੋ ਇਕੱਲੀ ਬੈਕਗਰਾਊਂਡ ਆ ਜਿਹੜੀ ਇਹ ਸੋਹਣੀ ਲੱਗਦੀ ਪਈ ਹੈ ਨਾ, ਵੈਸੇ ਹੀ ਥੋੜ੍ਹੀ ਜਿਹੀ ਸੋਹਣੀ ਲੱਗਦੀ, ਇੰਨੀ ਉਹ ਵੀ ਨਹੀਂ ਲੱਗਦੀ, ਕਿਉਂਕਿ ਬਲੈਕ ਐਂਡ ਵਾਈਟ ਸਾਡੀ ਆ ਥੋੜ੍ਹੀ ਜਿਹੀ ਕੌਣ ਦੇਖਣਾ ਹੋਊਗਾ। ਹੁਣ ਅਸੀਂ ਇਹਦੇ 'ਤੇ ਕਰੈਕਟਰ ਲਗਾਉਣਾ। ਫਿਰ ਤੁਸੀਂ ਐਲੀਮੈਂਟ ਦੇ ਵਿੱਚ ਜਾਣਾ, ਐਲੀਮੈਂਟ ਜਾਣ ਤੋਂ ਬਾਅਦ ਤੁਸੀਂ ਇਹਦੇ 'ਤੇ ਲਿਖਣਾ ਵਾ ਜੀ ਟਰੀ, ਟਰੀ ਲਿਖਣਾ, ਟਰੀ ਆ ਗਿਆ, ਟਰੀ ਟਰੀ ਆ ਜਾਏਗਾ। ਇਸ ਤੋਂ ਬਾਅਦ ਤੁਸੀਂ ਇਹਦੇ 'ਤੇ ਆ ਆ ਗਿਆ, ਇੱਥੇ ਲਿਖਿਆ ਫੋਟੋ, ਵੀਡੀਓ, ਸ਼ੇਪਸ, ਗ੍ਰਾਫਿਕ ਤੁਸੀਂ ਲਿਖਿਆ ਵਾ ਨਾ। ਤੁਸੀਂ ਆਪਾਂ ਇਹਦੇ ਦੇ ਉੱਤੇ ਗ੍ਰਾਫਿਕ ਦੇ ਉੱਤੇ ਜਾਣਾ ਵਾ। ਆਪਾਂ ਜਿੱਥੇ ਆਲ ਆ ਗਿਆ, ਆਲ ਦੇ ਨਾਲ ਦੇਖੋ ਗ੍ਰਾਫਿਕ, ਆਪਾਂ ਗ੍ਰਾਫਿਕ 'ਤੇ ਚਲੇ ਜਾਣਾ। ਆ ਦੇਖੋ ਬਹੁਤ ਸਾਰੇ ਟਰੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਆ ਜਿੱਥੇ ਪ੍ਰੋ ਲਿਖਿਆ ਨਾ, ਤੁਸੀਂ ਪ੍ਰੋ ਵਾਲੇ ਨਹੀਂ ਯੂਜ਼ ਕਰਨਾ ਕੋਈ ਵੀ। ਆ ਜਿੱਥੇ ਪ੍ਰੋ ਪ੍ਰੋ ਲਿਖਿਆ ਨਾ, ਵਾਈਟ ਅੱਖਰਾਂ ਦੇ ਵਿੱਚ ਇਹ ਨਹੀਂ ਯੂਜ਼ ਕਰਨਾ। ਮੈਂ ਆਹ ਦਰਖਤ ਜਿਹੜਾ ਆਹ ਲਗਾਉਣਾ ਚਾਹੁੰਦਾ, ਮੈਂ ਇੱਥੇ ਕਲਿੱਕ ਕਰਾਂਗਾ, ਆਹ ਦਰਖਤ ਮੇਰਾ ਆ ਗਿਆ। ਦੇਖੋ, ਮੈਨੂੰ ਥੋੜ੍ਹਾ ਜਿਹਾ ਛੋਟਾ ਕਰਕੇ ਮੈਨੂੰ ਆਹ ਇੱਥੇ ਸਾਈਡ 'ਤੇ ਲੈ ਲੈਣਾ। ਮੈਂ ਕਹਿੰਦਾ ਵੀ ਯਾਰ ਇਹ ਜਿਹੜਾ ਦਰਖਤ ਆ ਮੇਰਾ ਇੱਕ ਹੋਰ ਇੱਦਾਂ ਦਾ ਹੀ ਮੇਰੇ ਸੱਜੇ ਪਾਸੇ ਆ ਜਾਏ। ਤੁਸੀਂ ਕੀ ਕਰਨਾ, ਤੁਸੀਂ ਜਦੋਂ ਇੱਥੇ ਕਰੋਗੇ, ਆਹ ਉੱਪਰ ਦੇਖੋ ਫੋਨ 'ਤੇ ਤਿੰਨ ਬਿੰਦੀਆਂ ਜਿਹੀ ਦਿੱਤੀਆਂ ਹੋਈਆਂ, ਤੁਸੀਂ ਇੱਥੇ ਕਲਿੱਕ ਕਰੋਗੇ, ਤੁਸੀਂ ਇਹ ਤੋਂ ਬਾਅਦ ਤੁਸੀਂ ਪੇਸਟ ਕਰ ਦੇਣਾ। ਆਹ ਪੇਸਟ ਹੋ ਗਿਆ ਤੁਹਾਡਾ ਨਾ। ਹੁਣ ਤੁਸੀਂ ਇਹਨੂੰ ਚੱਕ ਸਕਦੇ ਹੋ, ਤੁਸੀਂ ਇੱਥੇ ਡਬਲ ਕਲਿੱਕ ਕਰਕੇ ਵੀ ਰੱਖੋਗੇ ਨਾ ਇੱਦਾਂ ਪੇ ਇਹਦੇ 'ਤੇ, ਸੋਰੀ, ਇਹਦੇ 'ਤੇ ਤੁਸੀਂ ਇੱਥੇ ਕਲਿੱਕ ਕਰਕੇ ਰੱਖਿਆ, ਇਹਦੇ ਕਲਿੱਕ ਕਰਕੇ ਰੱਖੋਗੇ ਇਹਨੂੰ, ਇੱਕ ਮਿੰਟ ਮੈਂ ਤੁਹਾਨੂੰ ਆਹ ਜਿਹੜਾ ਪਲੱਸ ਦਾ ਨਿਸ਼ਾਨ, ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ, ਇੱਕ ਹੋਰ ਬਣ ਜਾਏਗੀ ਕਾਪੀ। ਆ ਦੇਖੋ, ਆਹ ਦੋ ਬਣ ਗਏ, ਠੀਕ ਹੈ ਜੀ, ਆਹ ਦੋ ਬਣ ਜਾਣਗੇ ਇੱਦਾਂ। ਆਹ ਦੇਖੋ, ਇੱਧਰ ਵੀ ਮੈਂ ਦਰਖਤ ਲਗਾ ਲਿਆ। ਮੈਂ ਕਹਿੰਦਾ ਵੀ ਇੱਕ ਦਰਖਤ ਹੋਰ ਹੋਵੇ, ਇੱਥੇ ਕਲਿੱਕ ਕਰੋਗੇ, ਪਲੱਸ ਦੇ ਨਿਸ਼ਾਨ 'ਤੇ ਕਰੋ, ਆਹ ਇੱਕ ਹੋਰ ਬਣ ਗਿਆ। ਇਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਕਰ ਲਓ, ਇਹ ਤੋਂ ਇਹਦਾ ਸਾਈਜ਼ ਥੋੜ੍ਹਾ ਛੋਟਾ ਕਰ ਲਓ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਬਣ ਗਿਆ ਨਾ। ਹੁਣ ਆਪਾਂ ਕਹਿੰਦੇ ਵੀ ਜਦੋਂ ਦੇਖੋ ਅੱਗੇ ਨਾਲੋਂ ਕਿੰਨਾ ਸੋਹਣਾ ਬਣ ਗਿਆ। ਹੁਣ ਮੈਂ ਕਹਿੰਦਾ ਵਾਂ ਵੀ ਇਹਦੇ ਵਿੱਚ ਨਾ ਮੈਂ ਇੱਕ ਕੈਟ ਹੋਵੇ ਜਾਂ ਫਿਰ ਮੌਂਕੀ ਹੋਵੇ ਜਾਂ ਫਿਰ ਸ਼ੇਰ ਹੋਵੇ, ਜਿਹੜਾ ਇਹਦੇ ਆਲੇ ਦੁਆਲੇ ਘੁੰਮਦਾ ਹੋਵੇ, ਥੱਲੇ ਤੁਰਦਾ ਹੋਵੇ, ਤਾਂ ਤੁਸੀਂ ਕੀ ਕਰਨਾ, ਐਲੀਮੈਂਟ ਦੇ ਵਿੱਚ ਜਾਣਾ। ਐਲੀਮੈਂਟ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ lion, L I O N, lion. ਜਦੋਂ ਸਰਚ ਕਰੋਗੇ ਇੱਧਰ ਬਹੁਤ ਸਾਰੇ ਲਾਇਨ ਆ ਜਾਣਗੇ। ਦੇਖੋ ਸ਼ੇਰ ਕਿੰਨੇ ਆ ਗਏ, ਹੈ ਨਾ। ਮੈਂ ਕਹਿੰਦਾ ਵੀ ਜਿਹੜਾ ਸ਼ੇਰ ਸਾਡਾ ਜਿਹੜਾ ਚੱਲਦਾ ਹੋਵੇ, ਤੁਰਦਾ ਹੋਵੇ ਇੱਕ ਥਾਂ 'ਤੇ, ਹੈ ਨਾ, ਸਾਨੂੰ ਉੱਦਾਂ ਦਾ ਸ਼ੇਰ ਚਾਹੀਦਾ। ਜਿੱਦਾਂ ਬੈਠਾ ਦਾ ਵੀ ਤੁਸੀਂ ਲਗਾ ਸਕਦੇ ਹੋ, ਆਹ ਸ਼ੇਰ ਜਿਹੜਾ ਖੜ੍ਹਾ ਇਹ ਵੀ ਲਗਾ ਸਕਦੇ ਹੋ ਤੁਸੀਂ, ਹੈ ਨਾ। ਜਿਹੜਾ ਵੀ ਤੁਹਾਨੂੰ ਸ਼ੇਰ ਠੀਕ ਲੱਗੇਗਾ ਤੁਸੀਂ ਉੱਦਾਂ ਦਾ ਲਗਾ ਸਕਦੇ ਹੋ। ਇਹ ਤਾਂ ਮੈਂ ਤੁਹਾਨੂੰ ਉਦਾਹਰਨ ਦੇ ਬਾਰੇ ਦੱਸ ਰਿਹਾ ਵਾਂ, ਤੁਸੀਂ ਮਤਲਬ ਕੋਈ ਵੀ ਸ਼ੇਰ ਲਗਾ ਸਕਦੇ ਹੋ। ਤੁਸੀਂ ਮੰਨ ਕੇ ਚੱਲੋ ਜਿਵੇਂ ਆ ਬੈਠਾ ਵੀ ਦਿਖਾਦਾ, ਇਹ ਵੀ ਠੀਕ ਲੱਗੇਗਾ। ਮੈਂ ਕਹਿੰਦਾ ਵੀ ਜੇ ਸ਼ੇਰ ਕੋਈ ਤੁਰਦਾ ਹੋਵੇ, ਹੈ ਨਾ, ਸ਼ੇਰ ਹੈ ਨਹੀਂ, ਆਪਾਂ ਇੱਥੇ ਮੌਂਕੀ ਕਰ ਲੈਂਦੇ, ਕੋਈ ਸ਼ੇਰ ਤੁਰਦਾ ਨਹੀਂ ਹੈਗਾ। ਵੈਸੇ ਮਿਲ ਜੂਗਾ ਜੇ ਲੱਭੋਗੇ ਤੁਸੀਂ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਇਸ ਕਰਕੇ ਮੈਂ ਛੋਟੀ ਜਿਹੀ ਬਣਾ ਰਿਹਾ। ਮੈਂ ਮੌਂਕੀ ਦੇਖਦਾ ਕੋਈ ਮੌਂਕੀ ਤੁਰਦਾ ਹੋਵੇ, ਆਹ ਦਰਖਤ ਨਾਲ ਲਿਬੜਿਆ ਹੋਇਆ ਵਾ। ਮੈਂ ਕਹਿੰਦਾ ਵੀ ਮੌਂਕੀ ਵੀ ਤੁਰਦਾ ਫਿਰਦਾ ਹੋਵੇ, ਹੈ ਨਾ। ਜਾਂ ਫਿਰ ਮੈਂ ਐਂ ਕਰਦਾ ਵੀ ਕੋਈ ਕੈਟ ਦੇਖ ਲੈਂਦਾ, ਮੈਂ ਕੈਟ ਦੇਖ ਲੈਂਦਾ, ਕੈਟ ਲਿਖਦਾ, ਮੈਂ ਕੈਟ ਲਿਖਦਾ ਵੀ ਮੈਨੂੰ ਚਾਹੀਦੀ, ਕਿਉਂਕਿ ਮੈਂ ਇੱਕ ਵਾਰੀ ਨਾ ਤੁਹਾਨੂੰ ਚੀਜ਼ ਬਣਾ ਕੇ ਸਿਖਾ ਦਾਂ, ਤੁਹਾਨੂੰ ਪਤਾ ਲੱਗ ਜਾਏਗੀ। ਇੱਥੇ ਮੈਂ ਕੈਟ 'ਤੇ ਸਰਚ ਕਰਦਾ, ਕੋਈ ਕੈਟ ਆ ਜੇ ਤੁਰਦੀ ਫਿਰਦੀ, ਕੈਟ ਰਨ, ਸੋਰੀ, ਮੈਂ ਤਾਂ ਆਪਾਂ ਇੱਥੇ ਲੋਇਨ ਹੀ ਲਵਾਂਗੇ, ਲੋਇਨ ਰਨ ਲਿਖਾਂਗੇ, lion run, R U N run, ਹੈ ਨਾ। ਰੋਇਲ ਆ ਗਿਆ, ਲੋਇਨ ਰਨਿੰਗ ਆ ਗਿਆ ਨਾ। ਆਹ ਦੇਖੋ ਸ਼ੇਰ ਰਨਿੰਗ ਕਰਦੇ ਹੋਏ ਕਿੰਨੇ ਆ ਗਏ, ਪਰ ਰਨਿੰਗ ਕਰਦਾ ਤੇਜ਼ ਹੋ ਜਾਏਗਾ। ਆਪਾਂ ਨੂੰ ਚਾਹੀਦਾ ਸ਼ੇਰ ਲੋਇਨ ਵਾਕਿੰਗ, ਹੈ ਨਾ, ਡਬਲਯੂ ਏ ਆ ਗਿਆ ਵਾਕਿੰਗ, ਲੋਇਨ ਵਾਕਿੰਗ। ਇੱਥੇ ਹੁਣ ਆ ਜਾਊਗਾ ਆਪਾਂ ਨੂੰ ਕੋਈ ਨਾ ਕੋਈ, ਆਪਾਂ ਨੂੰ ਇੱਥੇ ਟੱਕਰ ਹੀ ਜਾਊਗਾ ਪਤੰਦਰ ਦਾ। ਆ ਬੱਤਖ ਜੀ ਆ ਗਈ ਆ, ਇਹ ਮੈਂ ਕਹਿੰਦਾ ਕੋਈ ਟੱਕਰ ਜੇ ਵਧੀਆ ਜਾਂ ਆਪਾਂ ਇਹ ਕਰਦੇ, ਆਪਾਂ ਬੱਤਖ ਜੀ ਜੀ ਚੱਕ ਲੈਂਦੇ ਹਾਂ। ਬੱਤਖ ਜੀ ਚੱਕ ਲਈ, ਆ ਵੱਡੀ ਹੋ ਗਈ, ਆਪਾਂ ਇਹਨੂੰ ਥੋੜ੍ਹੀ ਛੋਟੀ ਕਰ ਲੈਂਦੇ ਹਾਂ ਨਾ। ਆ ਬੱਤਖ ਜੀ ਇੱਥੇ ਆ, ਇਹ ਇੱਥੇ ਹੋ ਜੇ, ਆ ਬੱਤਖ ਜੀ ਇੱਥੇ ਹੋ ਗਈ। ਆਪਾਂ ਲੋਇਨ ਵੀ ਲਾਵਾਂਗੇ ਇਹ ਤੋਂ ਬਾਅਦ, ਠੀਕ ਆ। ਆ ਬੱਤਖ ਹੋ ਗਈ ਅਤੇ ਉਸ ਤੋਂ ਬਾਅਦ ਆਪਾਂ ਇੱਕ ਇੱਥੇ ਲੋਇਨ ਵੀ ਲਾਉਂਦੇ ਹਾਂ, ਆਪਾਂ ਲੋਇਨ ਲਾ ਦਿੰਦੇ ਹਾਂ। ਆਪਾਂ ਇੱਥੇ ਲਾਇਨ ਜਿਹੜਾ ਬੈਠਾ ਸੀ ਨਾ, ਆਹ ਲਾ ਦਿੰਦੇ ਹਾਂ, ਆਹ ਲੋਇਨ ਲਾ ਦਿੰਦੇ ਹਾਂ। ਇਹਨੂੰ ਥੋੜ੍ਹਾ ਛੋਟਾ ਕਰ ਦਿਓ ਇੱਥੋਂ ਫੜ ਕੇ, ਆਹ ਥੋੜ੍ਹਾ ਛੋਟਾ ਹੋ ਜਾਊਗਾ, ਇੱਥੇ ਆ ਜਾਊਗਾ। ਆਹ ਲੱਗ ਗਿਆ ਲੋਇਨ, ਹੈ ਨਾ। ਅਤੇ ਜਾਂ ਆਪਾਂ ਐਂ ਕਰਦੇ ਵੀ ਆਹ ਬੱਤਖ ਆ ਜਿਹੜੀ, ਹੈ ਨਾ, ਆਹ ਬੱਤਖ ਨੂੰ ਆਪਾਂ ਡਿਲੀਟ ਕਰ ਦਿੰਦੇ, ਇਕੱਲੀ ਲੋਇਨ ਹੀ ਆਪਾਂ ਰੱਖ ਲੈਂਦੇ ਹਾਂ। ਇੱਥੇ ਕਲਿੱਕ ਕਰਾਂਗੇ, ਇਹਨੂੰ ਚੱਕ ਕੇ ਸੈਂਟਰ 'ਚ ਲਾਵਾਂਗੇ। ਦੇਖੋ ਕਿੰਨਾ ਸੋਹਣਾ ਲੱਗਣ ਲੱਗ ਗਿਆ। ਹੁਣ ਮੈਂ ਕਹਿੰਦਾ ਵੀ ਜਿਹੜਾ ਉੱਪਰਲਾ ਆਸਮਾਨ ਆ ਯਾਰ, ਇਹ ਥੋੜ੍ਹਾ ਜਿਹਾ ਉੱਪਰ ਪੰਛੀ ਪੁੰਛੀ ਉੱਡਦੇ ਹੋਣ, ਮੈਂ ਸੋਚਦਾ ਜਿੱਧਰ ਮੈਂ ਸੋਚਦਾ ਪਿਆ ਵਾਂ, ਮੈਨੂੰ ਇੱਥੇ ਪੰਛੀ ਚਾਹੀਦਾ। ਫਿਰ ਜਾਓਗੇ ਤੁਸੀਂ ਇੱਥੇ, ਤਾਂ ਤੁਸੀਂ ਇੱਥੇ ਲਿਖੋਗੇ ਬਰਡ, ਤੁਸੀਂ ਇੱਥੇ ਲਿਖੋਗੇ B I R D S birds, ਇੱਥੇ ਕਲਿੱਕ ਕਰੋਗੇ ਤੁਹਾਨੂੰ ਬਹੁਤ ਸਾਰੇ ਬਰਡਸ ਆ ਜਾਣਗੇ, ਦੇਖੋ ਪੰਛੀ ਉੱਡਦੇ ਹੋਏ। ਬਸ ਆ ਪ੍ਰੋ ਵਾਲਾ ਨਹੀਂ ਤੁਸੀਂ ਲੈਣਾ, ਇਹ ਪੈਸਿਆਂ ਵਾਲਾ ਵਾ, ਆਪਾਂ ਨੂੰ ਚਾਹੀਦਾ ਫ੍ਰੀ ਆਫ ਕੋਸਟ। ਤਾਂ ਆਹ ਜਿਹੜੀ ਤਿਤਲੀ ਜੀ ਆ, ਜਾਂ ਤੁਸੀਂ ਆਹ ਲੈ ਆਹ ਬਾਜ ਜਿਹਾ ਲੈ ਸਕਦੇ ਹੋ। ਬਾਜ 'ਤੇ ਕਲਿੱਕ ਕਰੋਗੇ, ਆਹ ਦੇਖੋ ਆ ਗਿਆ। ਤੁਸੀਂ ਇਹਨੂੰ ਫੜ ਕੇ ਛੋਟਾ ਕਰ ਦਿਓ ਥੋੜ੍ਹਾ ਜਿਹਾ, ਇਹਨੂੰ ਛੋਟਾ ਕਰ ਦਿਓ, ਇਹਨੂੰ ਚੱਕ ਕੇ ਇੱਥੇ ਕਰ ਦਿਓ, ਹੈ ਨਾ। ਆਹ ਦੇਖੋ ਆਹ ਹੋ ਗਿਆ, ਇਹਨੂੰ ਥੋੜ੍ਹਾ ਜਿਹਾ ਹੋਰ ਛੋਟਾ ਕਰ ਲਓ। ਦੇਖੋ ਅਸੀਂ ਕਹਿੰਦੇ ਵੀ ਜਿਹੜਾ ਸਾਡਾ ਪੰਛੀ ਆ ਇਹ ਰਾਈਟ ਪਾਸੇ ਤੋਂ ਉੱਡ ਕੇ ਲੈਫਟ ਵਾਲੇ ਪਾਸੇ ਨੂੰ ਜਾਵੇ, ਤਾਂ ਤੁਸੀਂ ਕੀ ਕਰਨਾ ਜੀ, ਪੰਛੀ 'ਤੇ ਤੁਸੀਂ ਕਲਿੱਕ ਕਰ ਦੇਣਾ। ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਆਹ ਇੱਦਾਂ ਦਾ ਡੱਬਾ ਬਣ ਜਾਏਗਾ। ਜਿਹੜੀ ਵੀ ਚੀਜ਼ ਨੂੰ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ ਚਾਹੁੰਦੇ ਹੋ, ਉਹਦੇ 'ਤੇ ਇੱਦਾਂ ਦਾ ਡੱਬਾ ਬਣਨਾ ਚਾਹੀਦਾ। ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਥੱਲੇ ਦੇਖੋ ਆਪਸ਼ਨ ਆ ਗਈਆਂ ਕਾਫੀ ਸਾਰੀਆਂ, ਕਲਰ ਆ ਗਏ। ਜਿਹੜਾ ਵੀ ਤੁਸੀਂ ਕਲਰ ਦੇਣਾ ਚਾਹੁੰਦੇ ਹੋ ਉਹ ਕਲਰ ਵੀ ਇੱਥੇ ਲੱਗ ਜਾਏਗਾ। ਹੁਣ ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਕਲਰ ਤੋਂ ਫੜ ਕੇ ਥੋੜ੍ਹਾ ਜਿਹਾ ਅੱਗੇ ਕਰ ਲੈਣਾ। ਜਿੱਥੇ ਐਨੀਮੇਟ 'ਤੇ ਲਿਖਿਆ ਨਾ ਜੀ, ਆਹ ਐਨੀਮੇਟ 'ਤੇ ਤੁਸੀਂ ਕਲਿੱਕ ਕਰ ਦੇਣਾ। ਜਦੋਂ ਤੁਸੀਂ ਐਨੀਮੇਟ 'ਤੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਫੋਨ ਦੇ ਉੱਤੇ ਇੰਟਰਫੇਸ ਆ ਜਾਊਗਾ। ਤੁਸੀਂ ਇਹਨੂੰ ਫੜ ਕੇ ਅੱਗੇ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ। ਆਹ ਦੇਖੋ ਆਹ ਤਿਤਲੀ ਜੀ ਆ ਗਈ ਆ। ਆਹ ਤਿਤਲੀ ਜੀ 'ਤੇ ਤੁਸੀਂ ਕ੍ਰੀਏਟ ਲਿਖਿਆ, ਤੁਸੀਂ ਇਹ 'ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰੋਗੇ ਨਾ, ਆਹ ਇਹਨੂੰ ਫੜ ਕੇ, ਆਹ ਡੱਬੇ ਨੂੰ ਫੜ ਕੇ ਤੁਸੀਂ ਇਹਨੂੰ ਚੱਕ ਕੇ ਅੱਗੇ ਲੈ ਜਾਣਾ। ਦੇਖੋ ਬਣਦਾ ਪਿਆ ਨਾ ਡੱਬਾ ਜਿਹਾ ਪਿੱਛੇ, ਤੇ ਇਹਨੂੰ ਤੁਸੀਂ ਥੱਲੇ ਨੂੰ ਲੈ ਕੇ ਜਾਓਗੇ ਥੱਲੇ ਹੋ ਜਾਏਗਾ, ਸਿੱਧਾ ਲੈ ਕੇ ਜਾਓਗੇ ਸਿੱਧਾ ਵੀ ਚੱਲ ਜਾਏਗਾ। ਦੇਖੋ ਬਣ ਗਿਆ। ਹੁਣ ਤੁਸੀਂ ਕੀ ਕਰਨਾ, ਦੇਖੋ ਤੁਹਾਡਾ ਪੰਛੀ ਆ ਉੱਡ ਕੇ ਇਹ ਜਾਣ ਲੱਗ ਗਿਆ। ਦੇਖੋ ਉੱਡਦਾ ਪਿਆ ਨਾ ਉੱਤੇ। ਆਹ ਦੇਖੋ ਤੁਸੀਂ ਇਹਨੂੰ ਤੇਜ਼ ਵੀ ਸਪੀਡ ਵੀ ਇਹਦੀ ਵਧਾ ਸਕਦੇ ਹੋ। ਆਹ ਦੇਖੋ ਸਪੀਡ ਜਿੰਨੀ ਵਧਾਓਗੇ ਤੁਸੀਂ ਸਪੀਡ ਵਧਾ ਸਕਦੇ ਹੋ। ਸਮੂਥ 'ਤੇ ਕਰੋ, ਸਮੂਥ 'ਤੇ ਕਲਿੱਕ ਕਰੋਗੇ ਬਿਲਕੁਲ ਸਹੀ ਤਰੀਕੇ ਨਾਲ ਚੱਲੂਗਾ। ਦੇਖੋ ਇਹਦੀ ਸਪੀਡ ਆਪਾਂ ਸਲੋ ਕਰ ਲੈਂਦੇ ਹਾਂ, ਆਹ ਸਪੀਡ ਆ ਗਈ। ਆਹ ਦੇਖੋ ਕਿੰਨਾ ਵਧੀਆ ਟੇਕ ਕੇ ਉੱਡਦਾ ਪਿਆ ਵਾ, ਠੀਕ ਆ। ਹੁਣ ਤੁਸੀਂ ਇੱਥੋਂ ਡਨ ਕਰ ਦਿਓ ਜੀ ਇਹਨੂੰ, ਇਹਨੂੰ ਇੱਥੋਂ ਡਨ ਕਰ ਦਿਓ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਰੈਡੀ ਹੋ ਗਿਆ, ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਕਰਦੇ ਹਾਂ, ਅਸੀਂ ਕਹਿੰਦੇ ਹੁਣ ਇੱਕ ਵਾਰੀ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਦੇਖੋ ਕਿੰਨਾ ਸੋਹਣਾ ਉੱਡਦਾ ਪਿਆ ਵਾ, ਉੱਡ ਰਿਹਾ ਨਾ ਜੀ, ਦੇਖੋ ਅੱਗੇ ਜਾ ਰਿਹਾ ਵਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਸਟੋਰੀ ਤੁਸੀਂ ਬਣਾ ਸਕਦੇ ਹੋ ਕਿਡਸ ਦੇ ਰਿਗਾਰਡਿੰਗ, ਬੱਚਿਆਂ ਦੇ ਰਿਗਾਰਡਿੰਗ। ਅਤੇ ਫਿਰ ਤੁਸੀਂ, ਮੈਂ ਕਹਿੰਦਾ ਵੀ ਯਾਰ ਇਹ ਇਕੱਲਾ ਵੀ ਚੀਜ਼ ਸੋਹਣੀ ਨਹੀਂ ਲੱਗਦੀ ਕਿ ਵੀ ਮੈਂ ਕਹਿੰਦਾ ਵਾ ਇੱਥੇ ਸੂਰਜ ਹੋਵੇ, ਇੱਥੇ ਇੱਕ ਸੂਰਜ ਹੋਵੇ, ਤਾਂ ਤੁਸੀਂ ਫਿਰ ਐਲੀਮੈਂਟ ਦੇ ਵਿੱਚ ਜਾਣਾ। ਐਲੀਮੈਂਟ ਦੇ ਵਿੱਚ ਜਾ ਕੇ ਜੀ ਤੁਸੀਂ ਇੱਥੇ ਫਿਰ ਸਰਚ ਕਰਨਾ ਵਾ ਇਹ ਸਨ, ਐਸ ਯੂ ਐਨ। ਜਦੋਂ ਤੁਸੀਂ ਸਨ ਸਰਚ ਕਰੋਗੇ ਨਾ ਇੱਥੇ, ਇੱਕ ਮਿੰਟ, ਇਹ ਇੱਥੇ ਤੁਸੀਂ ਸਰਚ ਕਰਨਾ ਸਨ, ਐਸ ਯੂ ਐਨ, ਸਨ 'ਤੇ ਕਲਿੱਕ ਕਰੋਗੇ। ਇੱਕ ਮਿੰਟ, ਥੋੜ੍ਹਾ ਜਿਹਾ ਆ ਗਿਆ ਸਨ। ਸਨ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੁਹਾਨੂੰ ਬਹੁਤ ਸਾਰੇ ਸਨ ਦੇ ਦੇਗਾ। ਤੁਸੀਂ ਗ੍ਰਾਫਿਕ ਦੇ ਵਿੱਚ ਹੀ ਜਾਣਾ, ਗ੍ਰਾਫਿਕ ਦੇ ਵਿੱਚ ਜਾਓਗੇ ਤੁਹਾਨੂੰ ਬਹੁਤ ਸਾਰੇ ਸਨ ਦੇ ਦੇਗਾ। ਦੇਖੋ ਆ ਇੱਥੇ ਆਪਾਂ ਕਲਿੱਕ ਕਰਦੇ ਹਾਂ, ਆਪਾਂ ਇਹਨੂੰ ਫੜ ਕੇ ਇਹਦਾ ਸਾਈਜ਼ ਥੋੜ੍ਹਾ ਜਿਹਾ ਆਪਾਂ ਇੱਥੇ ਛੋਟਾ ਕਰ ਲੈਂਦੇ ਹਾਂ। ਛੋਟਾ ਕਰਨ ਤੋਂ ਬਾਅਦ ਮੈਨੂੰ ਚੱਕ ਕੇ ਸਾਨੂੰ ਇੱਥੇ ਲੈ ਜਾਣਾ ਵੀ ਸਨ ਇੱਥੇ ਸੋਹਣਾ ਲੱਗੇਗਾ। ਦੇਖੋ ਹੁਣ ਕਿੰਨਾ ਸੋਹਣਾ ਬਣ ਗਿਆ, ਹੋਰ ਸੋਹਣਾ ਬਣ ਗਿਆ। ਹੁਣ ਤੁਹਾਨੂੰ ਮੈਂ ਪਲੇ ਕਰਕੇ ਦਿਖਾਉਂਦਾ, ਦੇਖੋ ਕਿੰਨੀ ਚੀਜ਼ ਸੋਹਣੀ ਬਣ ਗਈ ਇਹ। ਆ ਦੇਖੋ ਜੋ ਵੀ ਤੁਹਾਡੀ ਸਟੋਰੀ ਬਣੀ ਆ, ਤੁਸੀਂ ਆਪਣੇ ਸਟੋਰੀ ਦੇ ਮੁਤਾਬਿਕ ਤੁਸੀਂ ਇਹਨੂੰ ਬਣਾ ਲੈਣਾ ਇੱਦਾਂ। ਹੁਣ ਆਪਾਂ ਇਹਨੂੰ ਡਾਊਨਲੋਡ ਕਰਨਾ। ਡਾਊਨਲੋਡ ਕਿਵੇਂ ਕਰਨਾ? ਉੱਪਰ ਪਲੱਸ ਦਾ ਨਾਲ ਹੀ ਦੇਖੋ ਨਿਸ਼ਾਨ ਦਿੱਤਾ ਹੋਇਆ ਮੈਂ ਉੱਪਰ ਨੂੰ ਹਾਫ ਹਾਸ਼ੀਆ ਜਿਹਾ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਜੀ ਇੱਥੇ ਡਾਊਨਲੋਡ ਲਿਖਿਆ ਹੋਇਆ, ਤੁਸੀਂ ਡਾਊਨਲੋਡ 'ਤੇ ਕਲਿੱਕ ਕਰ ਲੈਣਾ। ਡਾਊਨਲੋਡ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਦਾ ਐਮ ਪੀ ਫੋਰ ਆ, ਜਿਹੜੀ ਆਪਾਂ ਫਾ ਫਾਈਲ ਆਪਾਂ ਐਮ ਪੀ ਫੋਰ ਡਾਊਨਲੋਡ ਕਰਨੀ ਆ, ਤੁਸੀਂ ਇੱਥੇ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਇੰਟਰਫੇਸ ਆ ਜਾਊਗਾ, ਇਹ ਡਾਊਨਲੋਡ ਹੋਣਾ ਸ਼ੁਰੂ ਹੋ ਜਾਏਗਾ।
ਹੁਣ ਤੁਸੀਂ ਕੀ ਕਰਨਾ, ਜਦੋਂ ਇਹ ਡਾਊਨਲੋਡ ਹੋ ਗਿਆ, ਮੈਂ ਤੁਹਾਨੂੰ ਗੈਲਰੀ ਦੇ ਵਿੱਚ ਜਾ ਕੇ ਦਿਖਾਊਂਗਾ ਇਹ ਕਿੱਦਾਂ ਦਾ ਸ਼ੋ ਹੋ ਗਿਆ। ਹੁਣ ਇਹਦੇ ਪਿੱਛੇ ਤੁਸੀਂ ਆਪਣੀ ਵੌਇਸ ਆ ਜਿਹੜੀ ਵੌਇਸ ਲਗਾ ਦੇਣੀ ਹੈ। ਤੁਸੀਂ ਵੌਇਸ ਕਿਵੇਂ ਲਗਾਉਣੀ ਹੈ? ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਇਹਦੇ ਪਿੱਛੇ ਜੋ ਵੀ ਕਹਾਣੀ ਤੁਸੀਂ ਪੜ੍ਹੀ ਸੀਗੀ, ਉਹ ਕਹਾਣੀ ਤੁਸੀਂ ਇੱਦਾਂ ਦੀ ਪੜ੍ਹ ਕੇ ਤੁਸੀਂ ਇੱਥੇ ਤੁਸੀਂ ਸੁਣਾ ਸਕਦੇ ਹੋ ਜੀ। ਤੁਸੀਂ ਅਗਰ ਤੁਸੀਂ ਕਹਿੰਦੇ ਹੋ ਵੀ ਕਿ ਮੈਂ ਤੁਹਾਨੂੰ ਵੀ ਮਤਲਬ ਵੀ ਇੱਕ ਕਹਾਣੀ ਪੜ੍ਹ ਕੇ ਇੱਦਾਂ ਦਾ ਕਾਰਟੂਨ ਬਣਾ ਕੇ ਵੀ ਕਹਾਣੀ ਪੜ੍ਹ ਕੇ ਵੀ ਤੁਹਾਨੂੰ ਮੈਂ ਸੁਣਾ ਦਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਪਲੀਜ਼, ਤੇ ਮੈਂ ਤੁਹਾਡੇ ਸਮ ਵਾਸਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕਹਾਣੀ ਵਾਇਸ ਕਰਕੇ ਵੀ ਇਹਦੇ ਵਿੱਚ ਲਗਾ ਦਾਂ। ਹੁਣ ਦੇਖੋ ਮੇਰਾ ਡਾਊਨਲੋਡ ਹੋ ਗਿਆ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਜਾ ਕੇ ਦਿਖਾਉਂਦਾ ਵੀ ਇਹ ਗੈਲਰੀ ਦੇ ਵਿੱਚ ਕਿੱਦਾਂ ਦਾ ਹੋਇਆ ਵਾ ਜੀ। ਮੈਂ ਆਪਣੀ ਗੈਲਰੀ ਦੇ ਵਿੱਚ ਚਲਾ ਜਾਂਦਾ, ਆਹ ਗੈਲਰੀ 'ਚ ਆ ਗਿਆ। ਇੱਥੇ ਦੇਖੋ ਆਹ ਡਾਊਨਲੋਡ ਹੋਇਆ, ਆਹ ਦੇਖੋ ਡਾਊਨਲੋਡ ਹੋ ਕੇ ਕਿੱਦਾਂ ਦਾ ਲੱਗਦਾ। ਪਲੇ ਕਰਦਾ ਮੈਂ। ਆਹ ਦੇਖੋ ਕਿੰਨਾ ਸੋਹਣਾ ਬਣ ਕੇ ਇਹ ਰੈਡੀ ਹੋ ਗਿਆ ਜੀ।
ਦੇਖੋ, ਇਸ ਤਰੀਕੇ ਨਾਲ ਤੁਸੀਂ ਕੋਈ ਵੀ ਕੋਈ ਵੀ ਤੁਸੀਂ ਕਾਰਟੂਨ ਵੀਡੀਓ ਆ ਜਿਹੜੀ ਉਹ ਤੁਸੀਂ ਬਣਾ ਸਕਦੇ ਹੋ। ਦੇਖੋ, ਸਭ ਤੋਂ ਪਹਿਲਾਂ ਕੀ ਹੈ ਕਿ ਸਭ ਤੋਂ ਪਹਿਲਾਂ ਨਾ ਤੁਹਾਨੂੰ ਇੱਕ ਥੀਮ ਸੋਚਣੀ ਪੈਣੀ ਆ ਵੀ ਯਾਰ ਮੈਂ ਇਸ ਤਰ੍ਹਾਂ ਦੀ ਵੀਡੀਓ ਬਣਾਉਣਾ ਚਾਹੁੰਦਾ ਵਾਂ। ਜਦੋਂ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਦਾ ਇੱਕ ਮਤਲਬ ਵੀ ਪਲਾਟ ਜਿਹਨੂੰ ਕਹਿ ਦਈਏ ਆਪਾਂ, ਤੁਸੀਂ ਥੀਮ ਸੋਚ ਲਓਗੇ ਨਾ, ਤਾਂ ਫਿਰ ਹੀ ਤੁਸੀਂ ਇਹਦੇ ਤੇ ਕੰਮ ਕਰ ਸਕੋਗੇ। ਜਿਵੇਂ ਮੰਨ ਕੇ ਚੱਲੋ ਉਦਾਹਰਨ ਦੇ ਲਈ ਆਪਾਂ ਤੁਸੀਂ ਕੋਈ ਨਵਾਂ ਘਰ ਲੈ ਲਿਆ ਹਨਾ, ਜਾਂ ਤੁਸੀਂ ਨਵਾਂ ਘਰ ਬਣਾਉਣ ਦਾ ਸੋਚਦੇ ਪਏ ਹੋ, ਤੁਸੀਂ ਸਭ ਤੋਂ ਪਹਿਲਾਂ ਇੱਕ ਪਲਾਟ ਲੈਂਦੇ ਹੋ ਨਾ। ਪਲਾਟ ਲੈਣ ਤੋਂ ਬਾਅਦ ਤੁਸੀਂ ਕੀ ਕਰਦੇ ਹੋ? ਤੁਸੀਂ ਨਕਸ਼ਾ ਤਿਆਰ ਕਰਾਉਂਦੇ ਹੋ ਵੀ ਸਾਡਾ ਜਿਹੜਾ ਬੈੱਡਰੂਮ ਆ ਇੱਥੇ ਹੋਣਾ ਚਾਹੀਦਾ, ਬਾਥਰੂਮ ਇੱਥੇ ਹੋਣਾ ਚਾਹੀਦਾ, ਇਹਦੀਆਂ ਜਿਹੜੀਆਂ ਪੌੜੀਆਂ ਨੇ ਇੱਥੇ ਚੜ੍ਹਨਗੀਆਂ, ਡਰਾਇੰਗ ਰੂਮ ਸਾਡਾ ਇੱਥੇ ਹੋਣਾ ਚਾਹੀਦਾ, ਜਿਹੜੀ ਸਾਡੀ ਕਿਚਨ ਆ ਇੱਥੇ ਹੋਣੀ ਚਾਹੀਦੀ ਆ। ਤੁਸੀਂ ਫੇਰ ਹੀ ਕੰਮ ਕਰਦੇ ਹੋ ਨਾ। ਪਹਿਲਾਂ ਤਾਂ ਦੇਖੋ ਪਲਾਟ ਪਲਾਟ ਤਾਂ ਤੁਹਾਡੇ ਕੋਲ ਆ ਹੀ ਗਿਆ ਵੀ ਤੁਸੀਂ ਸੋਚ ਹੀ ਲਿਆ ਵੀ ਯਾਰ ਮੈਂ ਕਾਰਟੂਨ ਦੀ ਵੀਡੀਓ ਬਣਾਉਣੀ ਹੈ ਬੱਚਿਆਂ ਦੀ, ਵੀ ਇਸ ਟੌਪਿਕ ਤੇ ਬਣਾਉਣੀ ਆ। ਹੁਣ ਤੁਸੀਂ ਸੋਚੋ ਵੀ ਉਹਦੇ ਵਿੱਚ ਤੁਸੀਂ ਦਿਖਾਉਣਾ ਕੀ ਚਾਹੁੰਦੇ ਹੋ। ਬੈਕਗ੍ਰਾਉਂਡ ਤੇ ਮੈਂ ਸਕਾਈ ਦਿਖਾਉਣਾ ਚਾਹੁੰਦਾ ਜਾਂ ਜੰਗਲ ਦਿਖਾਉਣਾ ਚਾਹੁੰਦਾ, ਤੇ ਉਹਦੇ ਵਿੱਚ ਮੈਂ ਸ਼ੇਰ ਦਿਖਾਵਾਂ ਤੁਰਦਾ, ਜਾਂ ਹਾਥੀ ਦਿਖਾਵਾਂ ਤੁਰਦਾ, ਜਾਂ ਉੱਪਰ ਉੱਡਦੇ ਹੋਏ ਜਿਹੜੀ ਸ਼ੇਰ ਮਧੂਮੱਖੀ ਹੁੰਦੀ ਆ ਉਹ ਉੱਡਦੀ ਦਿਖਾਵਾਂ, ਜਾਂ ਚਿੜੀਆਂ ਉੱਡਦੀਆਂ ਦਿਖਾਵਾਂ, ਜਾਂ ਸੂਰਜ ਨੂੰ ਘੁੰਮਦਾ ਦਿਖਾਵਾਂ, ਉਹ ਤੁਸੀਂ ਮਤਲਬ ਦਿਖਾ ਸਕਦੇ ਹੋ। ਇਹ ਡਿਪੈਂਡ ਕਰਦਾ ਜਿਵੇਂ ਦੀ ਤੁਸੀਂ ਕਵਿਤਾ ਬੋਲੋਗੇ, ਤੁਸੀਂ ਉਦਾਂ ਦਾ ਹੀ ਤੁਸੀਂ ਕੰਟੈਂਟ ਆ ਜਿਹੜਾ ਤੁਹਾਡਾ ਉਹ ਹੁੰਦਾ ਰਹੇਗਾ। ਦੇਖੋ, ਬਹੁਤ ਹੀ ਈਜ਼ੀ ਤਰੀਕੇ ਨਾਲ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਿਆ ਵਾ। ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਆਪਣੀ ਵੀਡੀਓ ਨੂੰ ਤੁਸੀਂ ਐਡਿਟ ਕਰ ਸਕਦੇ ਹੋ। ਇਹਦੇ ਵਿੱਚ ਦੇਖੋ ਸਿਰਫ ਤੁਹਾਡੀ ਵੌਇਸ ਜਾਂ ਨਾ ਤੁਹਾਡਾ ਫੇਸ ਹੈਗਾ ਜੀ ਇਹਦੇ ਵਿੱਚ, ਨਾ ਤੁਹਾਡਾ ਮਤਲਬ ਵੀ ਕੰਟੈਂਟ ਹੈਗਾ, ਸਾਰਾ ਕੁਝ ਉੱਥੋਂ ਹੀ ਚੱਕਣਾ ਵਾ, ਤੁਸੀਂ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣਾ ਜੀ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਮੈਨੂੰ ਤੁਸੀਂ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ ਥੋੜੇ ਦਿਨਾਂ ਤੱਕ ਜਲੰਧਰ ਸ਼ਹਿਰ ਦੇ ਵਿੱਚ ਮੈਂ ਇੱਕ ਲਾਈਵ ਵਰਕਸ਼ਾਪ ਜਿਹੜੀ ਮੈਂ ਆਪਣੀ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਆਪਣਾ YouTube channel ਕਿਵੇਂ ਬਣਾਉਣਾ ਵਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ ਤੇ ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਤੇ YouTube ਤੇ ਥੰਬਨੇਲ ਤੁਸੀਂ ਕਿਵੇਂ ਬਣਾਉਣਾ ਵਾ। ਮੈਂ ਉਹ ਪ੍ਰੋਪਰਲੀ ਤੁਹਾਨੂੰ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਦੱਸਾਂਗਾ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਮੇਰੀ ਜਿਹੜੀ ਆਉਣ ਵਾਲੀ ਵਰਕਸ਼ਾਪ ਆ ਉਹਦੇ ਬਾਰੇ ਤੁਸੀਂ ਸਾਡੀ ਟੀਮ ਤੋਂ ਪੂਰੀ ਡਿਟੇਲ ਲੈ ਸਕਦੇ ਹੋ ਜੀ। ਬਹੁਤ ਹੀ ਜਲਦੀ ਮੈਂ ਜਲੰਧਰ ਸ਼ਹਿਰ ਦੇ ਵਿੱਚ ਇਹ ਵਰਕਸ਼ਾਪ ਕਰਾਂਗਾ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਦੇ ਵਿੱਚ ਤੁਸੀਂ ਆ ਜਾਂਦੇ ਹੋ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਤੁਸੀਂ ਕਿਤੇ ਘਰੇ ਬੈਠੇ ਹੋ ਜਾਂ ਵਿਹਲੇ ਬੈਠੇ ਹੋ ਜਾਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਇਹੀ ਗੱਲ ਕਹੂੰਗਾ ਕਿ ਪਲੀਜ਼ ਤੁਸੀਂ ਮੇਰੀ ਇੱਕ ਵਾਰੀ ਉਹ ਜਿਹੜੀ ਮੇਰੀ ਵਰਕਸ਼ਾਪ ਹੋਣੀਆਂ, ਉਹ ਇੱਕ ਵਾਰੀ ਜ਼ਰੂਰ ਜੁਆਇਨ ਕਰੋ। ਜਿਹੜੇ ਤੁਸੀਂ ਤਿੰਨ ਚਾਰ ਘੰਟੇ ਤੁਸੀਂ ਉਸ ਵਰਕਸ਼ਾਪ ਦੇ ਵਿੱਚ ਲਗਾਓਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਉਹ ਤਿੰਨ ਚਾਰ ਘੰਟੇ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਉਹ ਤਿੰਨ ਚਾਰ ਘੰਟੇ ਤੁਹਾਡੇ ਖਰਾਬ ਨਹੀਂ ਜਾਣਗੇ। ਉਹ ਤਿੰਨ ਚਾਰ ਘੰਟੇ ਦੇ ਵਿੱਚ ਕੋਈ ਦਸ ਮਿੰਟ ਵੀ, ਦਸ ਮਿੰਟ ਦੀ ਗੱਲ ਵੀ ਤੁਹਾਡੇ ਦਿਮਾਗ ਤੇ ਕੋਈ ਚੀਜ਼ ਕਲਿੱਕ ਕਰ ਗਈ ਨਾ, ਉਦੋਂ ਹੀ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਣੀ ਹੈ। ਕਿਉਂਕਿ ਕਹਿੰਦੇ ਆ ਕਿ ਬੰਦੇ ਦੀ ਜ਼ਿੰਦਗੀ ਆ ਜਿਹੜੀ, ਉਹ ਸਿਰਫ ਇੱਕ ਸੈਕਿੰਡ ਦੇ ਵਿੱਚ ਬਦਲ ਜਾਂਦੀ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ, ਅਗਰ ਤੁਸੀਂ ਆਨਲਾਈਨ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਉਹ ਵਰਕਸ਼ਾਪ ਤੁਸੀਂ ਜ਼ਰੂਰ ਜੁਆਇਨ ਕਰੋ, ਕਿਉਂਕਿ ਉਹਦੇ ਵਿੱਚ ਮੈਂ ਤੁਹਾਨੂੰ ਬਹੁਤ ਬਰੀਕੀ ਦੇ ਵਿੱਚ ਬਹੁਤ ਹੀ ਹੋਰ ਸਾਰੇ ਪਲੇਟਫਾਰਮ ਨੇ ਜਿਨ੍ਹਾਂ ਤੋਂ ਤੁਸੀਂ ਪੈਸਾ ਕਮਾ ਸਕਦੇ ਹੋ। ਸੋ ਦੋਸਤੋ, ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਉਹ ਵਰਕਸ਼ਾਪ ਬਾਰੇ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।